ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਅੱਜ ਦੀ ਇਸ ਕਹਾਣੀ ਵਿੱਚ ਜਿਸ ਘਟਨਾ ਬਾਰੇ ਆਪਾਂ ਪੜਾਂਗੇ, ਉਹ ਘਟਨਾ ਜਦੋਂ ਸਾਹਮਣੇ ਆਈ ਤਾਂ ਪੂਰੀ ਦੁਨੀਆ ਨੂੰ ਉਸਨੇ ਹਿਲਾ ਕੇ ਰੱਖ ਦਿੱਤਾ। ਹੱਸਦਾ ਵਸਦਾ ਪੜ੍ਹਿਆ ਲਿਖਿਆ ਪਰਿਵਾਰ, ਇੱਕ ਪਰਿਵਾਰਕ ਜੀ ਦੀ ਗਲਤੀ ਨਾਲ ਉਹ ਪਰਿਵਾਰ ਕਿਵੇਂ ਬਰਬਾਦ ਹੋਇਆ, ਉਸ ਪਰਿਵਾਰ ਦਾ ਕਿਵੇਂ ਹੱਸਦਾ ਵਸਦਾ ਜੀਵਨ ਨਰਕੀ ਜੀਵਨ ਬਣ ਗਿਆ, ਉਸ ਦੇ ਬਾਰੇ ਅੱਜ ਆਪਾਂ ਵਿਚਾਰ ਕਰਾਂਗੇ। ਸ਼ੌਕਤ ਅਲੀ ਦਾ ਪਰਿਵਾਰ ਯੂਪੀ ਦੇ ਅਮਰੋਹਾ ਵਿੱਚ ਪੈਂਦੇ ਬਾਵਨਖੇੜੀ ਪਿੰਡ ਦਾ ਰਹਿਣ ਵਾਲਾ ਸੀ। ਸ਼ੌਕਤ ਅਲੀ ਅਤੇ ਉਸ ਦੀ ਘਰਵਾਲੀ ਪੇਸ਼ੇ ਵਜੋਂ ਟੀਚਰ ਸਨ। ਸ਼ੌਕਤ ਅਲੀ ਦੇ ਦੋ ਬੇਟੇ ਅਤੇ ਇੱਕ ਬੇਟੀ ਵੀ ਸੀ। ਬੇਟੀ ਦਾ ਨਾਮ ਸ਼ਬਨਮ ਹੈ। ਵੱਡਾ ਬੇਟਾ ਵਿਆਹਿਆ ਹੋਇਆ ਸੀ। ਸ਼ੌਕਤ ਅਲੀ ਦੀ ਇੱਕ ਨੂੰਹ ਤੇ ਇੱਕ 6 ਮਹੀਨਿਆਂ ਦਾ ਪੋਤਰਾ ਸੀ। ਸ਼ੌਕਤ ਅਲੀ ਦੇ ਸਾਂਢੂ ਦੀ ਬੇਟੀ ਵੀ ਇਹਨਾਂ ਕੋਲ ਰਹਿ ਰਹੀ ਸੀ, ਜਿਸ ਨੂੰ ਕਿ ਪੜ੍ਹਾਈ ਕਰਨ ਲਈ ਇਹਨਾਂ ਕੋਲ ਭੇਜਿਆ ਗਿਆ ਸੀ। ਇਹ ਪਰਿਵਾਰ ਬਹੁਤ ਖੁਸ਼ੀ-ਖੁਸ਼ੀ ਵਸ ਰਿਹਾ ਸੀ। ਸਾਰੇ ਜੀ ਪਰਿਵਾਰ ਵਿੱਚ ਪੜ੍ਹੇ ਲਿਖੇ ਸਨ। ਬਾਵਨਖੇੜੀ ਪਿੰਡ ਵਿੱਚ ਇਹਨਾਂ ਦੀ ਕਾਫੀ ਜ਼ਮੀਨ ਜਾਇਦਾਦ ਵੀ ਸੀ। ਘਟਨਾ 14 ਅਪ੍ਰੈਲ ਦਿਨ ਸੋਮਵਾਰ 2008 ਦੀ ਹੈ। ਸ਼ੌਕਤ ਅਲੀ ਦਾ ਪਰਿਵਾਰ ਰਾਤ ਖਾਣਾ ਖਾਣ ਤੋਂ ਬਾਅਦ ਰੋਜ਼ਾਨਾ ਦੀ ਤਰ੍ਹਾਂ ਚਾਹ ਪੀ ਕੇ ਸੌਂ ਜਾਂਦਾ ਹੈ। ਬਾਵਨਖੇੜੀ ਦੇ ਲੋਕ ਵੀ ਆਰਾਮ ਦੀ ਨੀਂਦੇ ਸੌਂ ਰਹੇ ਸਨ। ਅਚਾਨਕ ਰਾਤ ਦੇ ਅਖੀਰਲੇ ਪਹਿਰ ਸ਼ਬਨਮ ਦੀ ਉੱਚੀ ਉੱਚੀ ਰੋਣ ਦੀ ਆਵਾਜ਼ ਲੋਕਾਂ ਨੂੰ ਸੁਣਾਈ ਦਿੰਦੀ ਹੈ। ਸਾਰੇ ਲੋਕ ਆਪੋ ਆਪਣੇ ਘਰਾਂ ਵਿੱਚੋਂ ਨਿਕਲ ਕੇ ਸ਼ੌਕਤ ਅਲੀ ਦੇ ਘਰ ਵੱਲ ਨੂੰ ਵਾਹੋਦਾਹੀ ਭੱਜਣ ਲੱਗੇ। ਘਰ ਦਾ ਵੱਡਾ ਲੋਹੇ ਵਾਲਾ ਗੇਟ ਬੰਦ ਸੀ। ਜਦੋਂ ਲੋਕਾਂ ਨੇ ਗੇਟ ਖੜਕਾਇਆ ਤਾਂ ਸ਼ਬਨਮ ਨੇ ਰੋਂਦਿਆਂ ਹੋਇਆਂ ਅੰਦਰੋਂ ਕੁੰਡਾ ਖੋਲ੍ਹਿਆ। ਜਦੋਂ ਆਏ ਹੋਏ ਲੋਕ ਘਰ ਅੰਦਰ ਦਾਖਲ ਹੋਏ ਤਾਂ ਉਹਨਾਂ ਨੇ ਇੱਕ ਅਜੀਬ ਤਰ੍ਹਾਂ ਦਾ ਨਜ਼ਾਰਾ ਦੇਖਿਆ। ਇਹ ਦ੍ਰਿਸ਼ ਉਹਨਾਂ ਕਦੇ ਸੁਪਨੇ ਵਿੱਚ ਵੀ ਹੋ ਸਕਦਾ ਨਾ ਦੇਖਿਆ ਹੋਵੇ ਅਤੇ ਨਾ ਹੀ ਕਦੇ ਡਰਾਵਨੀਆਂ ਫਿਲਮਾਂ ਵਿੱਚ। ਸ਼ੌਕਤ ਅਲੀ ਦਾ ਸਾਰਾ ਪਰਿਵਾਰ ਟੁਕੜਿਆਂ ਦੇ ਰੂਪ ਵਿੱਚ ਬੈੱਡਾਂ ਉੱਤੇ ਪਿਆ ਵੇਖਿਆ ਗਿਆ। 7 ਜੀਆਂ ਦਾ ਕਤਲ ਹੋ ਚੁੱਕਾ ਸੀ। ਸ਼ੌਕਤ ਅਲੀ ਅਤੇ ਉਸ ਦੀ ਘਰਵਾਲੀ, ਦੋ ਬੇਟੇ ਤੇ ਇੱਕ ਨੂੰਹ, ਉਸ ਦੇ ਸਾਂਢੂ ਦੀ ਬੇਟੀ ਅਤੇ ਇੱਕ 6 ਮਹੀਨਿਆਂ ਦਾ ਪੋਤਾ ਸਾਰੇ ਮਰ ਚੁੱਕੇ ਸਨ। ਇਕਲੌਤੀ ਸ਼ਬਨਮ ਹੀ ਬਚੀ ਸੀ ਪਰਿਵਾਰ ਵਿੱਚੋਂ। ਸ਼ਬਨਮ ਬਹੁਤ ਜ਼ਿਆਦਾ ਰੋ ਰਹੀ ਸੀ। ਸਾਰੇ ਉਸ ਨੂੰ ਸੰਭਾਲ ਰਹੇ ਸਨ। ਕਿਸੇ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਇਹ ਘਟਨਾ ਕੀ ਵਾਪਰ ਗਈ। ਸਾਹਮਣੇ ਘਰ ਵਾਲੇ ਬਜ਼ੁਰਗ ਨੇ ਜਦ ਪੁਲਿਸ ਨੂੰ ਫੋਨ ਕੀਤਾ ਤਾਂ ਝਟਪਟ ਵੱਡੀ ਗਿਣਤੀ ਵਿੱਚ ਪੁਲਿਸ ਉੱਥੇ ਪਹੁੰਚ ਗਈ। ਇੰਨੇ ਗਮਗੀਨ ਮਾਹੌਲ ਵਿੱਚ ਪੁਲਿਸ ਵੀ ਤਫਤੀਸ਼ ਕਰਨ ਵਿੱਚ ਅਸਮਰੱਥ ਸੀ। ਸ਼ਬਨਮ ਕੋਲੋਂ ਹੀ ਸਾਰਾ ਕੁਝ ਪੁੱਛਿਆ ਜਾ ਸਕਦਾ ਸੀ, ਪਰ ਉਹ ਕੁਝ ਦੱਸਣ ਦੀ ਹਾਲਤ ਵਿੱਚ ਨਹੀਂ ਸੀ। ਸ਼ਬਨਮ ਜਦੋਂ ਕੁਝ ਹੋਸ਼ ਵਿੱਚ ਆਈ ਤਾਂ ਉਸਨੇ ਪੁਲਿਸ ਨੂੰ ਆਪਣੇ ਪਹਿਲੇ ਬਿਆਨ ਦਿੱਤੇ। ਉਸਦੇ ਇਹ ਬਿਆਨ ਸਨ ਕਿ ਮੈਨੂੰ ਨੀਂਦ ਨਹੀਂ ਸੀ ਆ ਰਹੀ, ਮੈਂ ਉੱਪਰ ਜਾ ਕੇ ਸੌਂ ਰਹੀ ਸੀ। ਦੇਰ ਰਾਤ ਨੂੰ ਛੱਤ ਰਾਹੀਂ ਕੁਝ ਅਣਪਛਾਤੇ ਲੋਕ ਦਾਖਲ ਹੋਏ। ਉਹ ਨੀਚੇ ਗਏ ਤੇ ਉਹਨਾਂ ਨੇ ਸਾਰੇ ਪਰਿਵਾਰ ਨੂੰ ਕਤਲ ਕਰ ਦਿੱਤਾ। ਬਾਵਨਖੇੜੀ ਪਿੰਡ ਵਿੱਚ 7 ਜੀਆਂ ਦਾ ਰਾਤ ਵਿੱਚ ਕਤਲ ਖਬਰ ਇੰਟਰਨੈਸ਼ਨਲ ਮੀਡੀਆ ਵਿੱਚ ਚੱਲ ਰਹੀ ਸੀ। ਉਸ ਵੇਲੇ ਯੂਪੀ ਵਿੱਚ ਬੀਐਸਪੀ ਮਾਇਆਵਤੀ ਦੀ ਸਰਕਾਰ ਸੀ। ਯੂਪੀ ਦੇ ਅਮਰੋਹਾ ਵਿੱਚ ਮੁਸਲਿਮ ਲੋਕ ਜ਼ਿਆਦਾ ਰਹਿੰਦੇ ਹਨ। ਮਾਇਆਵਤੀ ਖੁਦ ਸ਼ਬਨਮ ਦੇ ਘਰ ਖਬਰ ਲੈਣ ਆਏ। ਚੀਫ ਮਿਨਿਸਟਰ ਦਾ ਇਸ ਤਰ੍ਹਾਂ ਸ਼ਬਨਮ ਦੇ ਘਰ ਆਉਣਾ ਬਹੁਤ ਵੱਡੀ ਗੱਲ ਸੀ। ਸਰਕਾਰ ਵੱਲੋਂ ਪੁਲਿਸ ਦੇ ਕੁਝ ਕਰਮੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ।
ਸਰਕਾਰ ਅਤੇ ਆਮ ਲੋਕਾਂ ਵੱਲੋਂ ਪੁਲਿਸ ਉੱਤੇ ਬਹੁਤ ਜ਼ਿਆਦਾ ਦਬਾਅ ਸੀ। ਮਾਇਆਵਤੀ ਵੱਲੋਂ ਸ਼ਬਨਮ ਨੂੰ 5 ਲੱਖ ਦੇਣ ਦਾ ਐਲਾਨ ਕੀਤਾ ਗਿਆ ਅਤੇ ਪੁਲਿਸ ਨੂੰ ਨਿਰਦੇਸ਼ ਦਿੱਤੇ ਗਏ ਕਿ ਕਾਤਲਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਮਸਲਾ ਬੜਾ ਪੇਚੀਦਾ ਸੀ। ਪੁਲਿਸ ਨੇ ਪਿੰਡ ਵਿੱਚੋਂ ਇਨਕੁਆਇਰੀ ਕੀਤੀ ਤਾਂ ਲੋਕਾਂ ਵੱਲੋਂ ਸ਼ਬਨਮ ਦਾ ਕਿਰਦਾਰ ਬਹੁਤ ਉੱਚਾ ਅਤੇ ਸਹੀ ਦੱਸਿਆ ਗਿਆ, ਕਿਉਂਕਿ ਸ਼ਬਨਮ ਗਰੀਬ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੀ ਸੀ ਅਤੇ ਕਾਲਜ ਵਿੱਚ ਵੀ ਲੋਕਾਂ ਦੀ ਆਰਥਿਕ ਮਦਦ ਕਰਦੀ ਸੀ। ਪੁਲਿਸ ਦੇ ਹੱਥ ਕੋਈ ਵੀ ਸਬੂਤ ਨਹੀਂ ਸੀ ਲੱਗ ਰਿਹਾ। ਇੰਟੈਲੀਜੈਂਸੀ ਆਫੀਸਰ RK Gupta ਇਸ ਕੇਸ ਦੀ ਪੜਤਾਲ ਕਰ ਰਹੇ ਸਨ। ਪਰਿਵਾਰ ਦੀਆਂ ਅੰਤਿਮ ਰਸਮਾਂ ਪੂਰੀਆਂ ਹੋ ਚੁੱਕੀਆਂ ਸਨ। ਇੰਟੈਲੀਜੈਂਸੀ ਆਫੀਸਰ RK Gupta ਨੇ ਹਾਈ ਕਮਾਂਡ ਤੋਂ ਮਨਜ਼ੂਰੀ ਮੰਗੀ ਕਿ ਸਾਨੂੰ ਸ਼ਬਨਮ ਕੋਲੋਂ ਪੁੱਛਗਿੱਛ ਕਰਨ ਦਿੱਤੀ ਜਾਵੇ ਅਤੇ 2 ਦਿਨਾਂ ਦਾ ਸਮਾਂ ਮੰਗਿਆ ਇਸ ਨੂੰ ਹੱਲ ਕਰਨ ਲਈ। ਦੂਜੇ ਪਾਸੇ ਪੁਲਿਸ ਆਲੇ ਦੁਆਲੇ ਤੋਂ ਵੀ ਸਬੂਤ ਲੱਭਣ ਦੀ ਕੋਸ਼ਿਸ਼ ਕਰਦੀ ਰਹੀ। ਸ਼ਬਨਮ ਦੇ ਦਿੱਤੇ ਬਿਆਨਾਂ ਤੇ ਪੁਲਿਸ ਨੇ ਸ਼ੌਕਤ ਅਲੀ ਦੇ ਘਰ ਦੀ ਤਫਤੀਸ਼ ਕੀਤੀ। ਪੁਲਿਸ ਦੇ ਹੱਥ ਕੋਈ ਵੀ ਐਸਾ ਸਬੂਤ ਨਾ ਲੱਗਾ ਜਿਸ ਨਾਲ ਇਹ ਮੰਨਿਆ ਜਾਵੇ ਕਿ ਛੱਤ ਰਾਹੀਂ ਕੋਈ ਅਣਪਛਾਤੇ ਲੋਕ ਘਰ ਵਿੱਚ ਦਾਖਲ ਹੋ ਸਕਦੇ ਹੋਣ। ਚਸ਼ਮਦੀਦ ਲੋਕਾਂ ਨੂੰ ਪੁਲਿਸ ਨੇ ਪੁੱਛਿਆ ਕਿ ਜਦੋਂ ਤੁਸੀਂ ਆਏ ਸੀ ਤਾਂ ਉਦੋਂ ਉੱਪਰ ਵਾਲਾ ਦਰਵਾਜ਼ਾ ਬੰਦ ਸੀ ਜਾਂ ਖੁੱਲ੍ਹਾ ਹੋਇਆ ਸੀ? ਲੋਕਾਂ ਵੱਲੋਂ ਇਹ ਦੱਸਿਆ ਗਿਆ ਕਿ ਸਾਡੇ ਆਉਣ ਤੇ ਉੱਪਰ ਵਾਲਾ ਦਰਵਾਜ਼ਾ ਅੰਦਰੋਂ ਬੰਦ ਸੀ। ਜੇਕਰ ਉੱਪਰ ਵਾਲਾ ਦਰਵਾਜ਼ਾ ਅੰਦਰੋਂ ਬੰਦ ਸੀ, ਬਾਹਰ ਤੋਂ ਛੱਤ ਉੱਤੇ ਆਉਣ ਲਈ ਕੋਈ ਰਾਹ ਨਹੀਂ ਸੀ, ਤਾਂ ਫਿਰ ਕਾਤਲ ਕਿਸ ਰਸਤੇ ਘਰ ਵਿੱਚ ਦਾਖਲ ਹੋਏ? ਪੁਲਿਸ ਲਈ ਵੀ ਇਹ ਸਵਾਲ ਬਹੁਤ ਟੇਢਾ ਅਤੇ ਮੁਸ਼ਕਲ ਭਰਿਆ ਸੀ। ਪਰ ਜਦੋਂ ਪੁਲਿਸ ਅਜੇ ਸ਼ਬਨਮ ਤੋਂ ਪੁੱਛਗਿੱਛ ਹੀ ਕਰ ਰਹੀ ਸੀ ਕਿ ਪੁੱਛਗਿੱਛ ਦੌਰਾਨ ਸ਼ਬਨਮ ਬੇਹੋਸ਼ ਹੋ ਗਈ, ਕਿਉਂਕਿ 2-4 ਦਿਨਾਂ ਤੋਂ ਉਸਨੇ ਕੁਝ ਖਾਧਾ ਪੀਤਾ ਵੀ ਨਹੀਂ ਹੁੰਦਾ। ਪਰ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਇੱਕ ਹੋਰ ਹੈਰਾਨੀਜਨਕ ਤਸਵੀਰ ਸਾਹਮਣੇ ਆਈ। ਡਾਕਟਰਾਂ ਨੇ ਚੈੱਕਅਪ ਕਰਕੇ ਦੱਸਿਆ ਕਿ ਸ਼ਬਨਮ 7 ਮਹੀਨਿਆਂ ਦੀ ਪ੍ਰੈਗਨੈਂਟ ਹੈ। ਪਰ ਸ਼ਬਨਮ ਤਾਂ ਅਜੇ ਕੁਆਰੀ ਸੀ, ਉਸ ਦਾ ਵਿਆਹ ਨਹੀਂ ਸੀ ਹੋਇਆ। ਇਹ ਬੱਚਾ ਜੋ ਉਸ ਦੇ ਪੇਟ ਵਿੱਚ ਸੀ, ਇਹ ਕਿਸ ਦਾ ਹੈ? ਪੁਲਿਸ ਦੇ ਹੱਥ ਇੱਕ ਸੁਰਾਗ ਲੱਗ ਗਿਆ। ਜਦ ਉਹਨਾਂ ਨੇ ਇਸ ਚੀਜ਼ ਦੀ ਪੜਤਾਲ ਕੀਤੀ ਤਾਂ ਉਹਨਾਂ ਨੂੰ ਪਿੰਡ ਵਿੱਚੋਂ ਪਤਾ ਲੱਗਾ ਕਿ ਸ਼ਬਨਮ ਦੇ ਪ੍ਰੇਮ ਸੰਬੰਧ ਇੱਕ ਸਲੀਮ ਨਾਮ ਦੇ ਲੜਕੇ ਨਾਲ ਹਨ, ਜੋ ਕਿ ਬਾਵਨਖੇੜੀ ਪਿੰਡ ਦਾ ਹੀ ਵਸਨੀਕ ਹੈ। ਸਲੀਮ 5-7 ਜਮਾਤਾਂ ਪੜ੍ਹਿਆ ਇੱਕ ਗਰੀਬ ਘਰ ਦਾ ਲੜਕਾ ਹੈ। ਇਸ ਕੇਸ ਵਿੱਚ ਹੁਣ ਬਹੁਤ ਜਲਦੀ-ਜਲਦੀ ਸਾਰਾ ਕੁਝ ਸਾਫ਼ ਹੋ ਰਿਹਾ ਸੀ। ਪੁਲਿਸ ਹੁਣ ਸਲੀਮ ਨੂੰ ਉਸ ਦੇ ਘਰ ਤੋਂ ਗ੍ਰਿਫਤਾਰ ਕਰ ਲੈਂਦੀ ਹੈ। ਪੀੜਤ ਹੋਣ ਕਰਕੇ ਜਿਹੜੀ ਪੁੱਛਗਿੱਛ ਸ਼ਬਨਮ ਤੋਂ ਕਰਨ ਦੀ ਮੁਸ਼ਕਲ ਪੈ ਰਹੀ ਸੀ, ਸਲੀਮ ਦੇ ਫੜੇ ਜਾਣ ਨਾਲ ਉਹ ਪੁੱਛਗਿੱਛ ਆਸਾਨ ਹੋ ਗਈ ਸੀ। ਪੁਲਿਸ ਨੇ ਜਦੋਂ ਆਪਣੇ ਸਖਤ ਰਵੱਈਏ ਨਾਲ ਪੁੱਛਗਿੱਛ ਕੀਤੀ ਤਾਂ ਸ਼ੁਰੂਆਤੀ ਪੁੱਛਗਿੱਛ ਵਿੱਚ ਹੀ ਸਲੀਮ ਆਪਣਾ ਜ਼ੁਲਮ ਮੰਨ ਗਿਆ ਕਿ ਕਤਲ ਵਾਲੀ ਰਾਤ ਉਹ ਸ਼ਬਨਮ ਦੇ ਨਾਲ ਉਸ ਦੇ ਘਰ ਹੀ ਸੀ। ਪਰ ਅਜੇ ਵੀ ਬਹੁਤ ਸਾਰੇ ਸਵਾਲ ਸਨ ਕਿ ਆਖਰ 7 ਜਾਣਿਆਂ ਦਾ ਕਤਲ 2 ਜਾਣੇ ਕਿਵੇਂ ਕਰ ਸਕਦੇ ਹਨ, ਜਿਸ ਲਈ ਹੋਰ ਤਫਤੀਸ਼ ਜ਼ਰੂਰੀ ਸੀ। ਜਦੋਂ ਪੁੱਛਗਿੱਛ ਦੌਰਾਨ ਸ਼ਬਨਮ ਦੇ ਫੋਨ ਦੀ ਕਾਲ ਹਿਸਟਰੀ ਕਢਵਾਈ ਤਾਂ ਬਹੁਤ ਹੈਰਾਨੀਜਨਕ ਖੁਲਾਸੇ ਹੋਏ। 14 ਅਪ੍ਰੈਲ 2008 ਸੋਮਵਾਰ ਵਾਲੇ ਦਿਨ ਸ਼ਬਨਮ ਨੇ ਸਲੀਮ ਨੂੰ 55 ਵਾਰ ਫੋਨ ਕੀਤੇ ਸੀ ਅਤੇ ਪਿਛਲੇ ਪੂਰੇ ਮਹੀਨੇ ਵਿੱਚ 900 ਵਾਰ। ਚਾਹੇ ਕਿੰਨੇ ਵੀ ਗੂੜ੍ਹੇ ਪ੍ਰੇਮ ਸੰਬੰਧ ਹੋਣ ਜਾਂ ਕੋਈ ਵੀ ਰਿਸ਼ਤਾ ਹੋਵੇ, ਇੱਕ ਰਾਤ ਵਿੱਚ 55 ਵਾਰ ਫੋਨ ਕਾਲ ਜਾਂ ਪੂਰੇ ਮਹੀਨੇ ਵਿੱਚ 900 ਵਾਰ, ਇਹ ਗੱਲ ਜ਼ਾਹਿਰ ਸੀ ਕਿ ਇਹਨਾਂ 7 ਕਤਲਾਂ ਲਈ ਸਲੀਮ ਅਤੇ ਸ਼ਬਨਮ ਬਰਾਬਰ ਦੇ ਜ਼ਿੰਮੇਵਾਰ ਸਨ। ਹੁਣ ਪੁਲਿਸ ਲਈ ਇਹ ਕੇਸ ਪੂਰੀ ਤਰ੍ਹਾਂ ਖੁੱਲ੍ਹ ਚੁੱਕਾ ਸੀ। ਜਦੋਂ ਸ਼ਬਨਮ ਤੇ ਸਲੀਮ ਨਾਲ ਪੁਲਿਸ ਨੇ ਹੋਰ ਸਖਤ ਰਵੱਈਆ ਇਖਤਿਆਰ ਕੀਤਾ ਤਾਂ ਦੋਵੇਂ ਤੋਤੇ ਵਾਂਗ ਸਾਰਾ ਕੁਝ ਸੱਚ ਬੋਲਣ ਲੱਗੇ। ਪੁੱਛਗਿੱਛ ਦੌਰਾਨ ਸ਼ਬਨਮ ਨੇ ਇਹ ਮੰਨਿਆ ਕਿ ਮੇਰੇ ਸਲੀਮ ਨਾਲ ਕਾਫੀ ਸਾਲਾਂ ਦੇ ਪ੍ਰੇਮ ਸੰਬੰਧ ਚੱਲ ਰਹੇ ਸਨ। ਸਲੀਮ ਅਨਪੜ੍ਹ ਅਤੇ ਗਰੀਬ ਹੋਣ ਕਰਕੇ ਮੇਰੇ ਪਰਿਵਾਰਕ ਜੀਆਂ ਨੂੰ ਇਹ ਵਿਆਹ ਮਨਜ਼ੂਰ ਨਹੀਂ ਸੀ, ਜਿਸ ਕਰਕੇ ਅਸੀਂ ਦੋਨਾਂ ਨੇ ਰਲ ਕੇ ਪੂਰੇ ਪਰਿਵਾਰ ਨੂੰ ਕਤਲ ਕਰ ਦਿੱਤਾ। ਪੁਲਿਸ ਦਾ ਸਵਾਲ ਸੀ ਕਿ ਤੁਸੀਂ ਦੋ ਲੋਕਾਂ ਨੇ 7 ਜਾਣਿਆਂ ਨੂੰ ਕਿਵੇਂ ਕਤਲ ਕਰ ਲਿਆ? ਕਿਉਂਕਿ ਦੋ ਜਾਣਿਆਂ ਦਾ 7 ਜਾਣਿਆਂ ਨੂੰ ਵੱਢ ਕੇ ਕਤਲ ਕਰ ਦੇਣਾ, ਕਤਲ ਹੋਣ ਵਾਲਿਆਂ ਨੇ ਆਪਣੇ ਬਚਾਓ ਲਈ ਕੋਈ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਉਹ ਸਾਰੇ ਆਪੋ ਆਪਣੇ ਕਮਰਿਆਂ ਵਿੱਚ ਆਪਣੇ ਬਿਸਤਰਿਆਂ ਉੱਤੇ ਵੱਢੇ ਪਏ ਸਨ। ਘਰ ਵਿੱਚ ਕੋਈ ਹਿਲਜੁਲ ਨਹੀਂ ਸੀ ਹੋਈ, ਸਾਰਾ ਸਮਾਨ ਥਾਂ ਥਾਈਂ ਪਿਆ ਸੀ। ਇਹਨਾਂ ਸਵਾਲਾਂ ਦੇ ਜਵਾਬ ਵਿੱਚ ਸ਼ਬਨਮ ਨੇ ਉੱਤਰ ਦਿੱਤਾ, ਜਦੋਂ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਮੈਂ ਚਾਹ ਬਣਾਈ ਤਾਂ ਉਸ ਵਿੱਚ ਮੈਂ ਜ਼ਹਿਰ ਪਾ ਦਿੱਤਾ ਸੀ। ਫਿਰ ਮੈਂ ਸਾਰਿਆਂ ਦੇ ਮਰਨ ਦੀ ਉਡੀਕ ਕੀਤੀ। ਜਦੋਂ ਮੈਨੂੰ ਪਤਾ ਲੱਗਾ ਕਿ ਸਾਰੇ ਮਰ ਚੁੱਕੇ ਹਨ, ਫਿਰ ਮੈਂ ਸਲੀਮ ਨੂੰ ਫੋਨ ਕਰਕੇ ਆਪਣੇ ਘਰ ਬੁਲਾ ਲਿਆ ਤੇ ਅਸੀਂ ਦੋਹਾਂ ਨੇ ਸਾਰੇ ਪਰਿਵਾਰ ਨੂੰ ਤਿੱਖੀ ਕੁਹਾੜੀ ਨਾਲ ਵੱਢ ਦਿੱਤਾ। ਐਸਾ ਅਸੀਂ ਇਸ ਲਈ ਕੀਤਾ ਕਿ ਸਾਡੇ ਤੇ ਸ਼ੱਕ ਨਾ ਹੋ ਸਕੇ। ਪੁਲਿਸ ਨੇ ਸਵਾਲ ਕੀਤਾ ਕਿ ਜੋ 6 ਮਹੀਨਿਆਂ ਦਾ ਛੋਟਾ ਬੱਚਾ ਸੀ, ਉਹ ਤਾਂ ਚਾਹ ਨਹੀਂ ਸੀ ਪੀ ਸਕਦਾ, ਉਸ ਨੂੰ ਕਿਵੇਂ ਕਤਲ ਕੀਤਾ? ਜਵਾਬ ਵਜੋਂ ਸ਼ਬਨਮ ਨੇ ਕਿਹਾ ਕਿ ਜਦੋਂ ਸਾਰੇ ਮਰ ਚੁੱਕੇ ਸਨ, ਅਸੀਂ ਉਸ ਬੱਚੇ ਨੂੰ ਗਲਾ ਦਬਾ ਕੇ ਮਾਰ ਦਿੱਤਾ। ਤਫਤੀਸ਼ ਪੂਰੀ ਹੋਈ ਤਾਂ ਪੁਲਿਸ ਨੇ ਸਲੀਮ ਨੂੰ ਆਗਰਾ ਜੇਲ੍ਹ ਅਤੇ ਸ਼ਬਨਮ ਨੂੰ ਮੁਰਾਦਾਬਾਦ ਜੇਲ੍ਹ ਭੇਜ ਦਿੱਤਾ। 2 ਮਹੀਨਿਆਂ ਬਾਅਦ ਸ਼ਬਨਮ ਨੇ ਇੱਕ ਲੜਕੇ ਨੂੰ ਜੇਲ੍ਹ ਵਿੱਚ ਜਨਮ ਦਿੱਤਾ। ਭਾਰਤੀ ਕਾਨੂੰਨ ਮੁਤਾਬਕ ਅਗਰ ਕੋਈ ਮਹਿਲਾ ਅਪਰਾਧੀ ਜੇਲ੍ਹ ਵਿੱਚ ਬੱਚੇ ਨੂੰ ਜਨਮ ਦਿੰਦੀ ਹੈ ਤਾਂ 7 ਸਾਲ ਤੱਕ ਉਸ ਬੱਚੇ ਨੂੰ ਮਾਂ ਦੇ ਨਾਲ ਜੇਲ੍ਹ ਵਿੱਚ ਹੀ ਰੱਖਿਆ ਜਾਂਦਾ ਹੈ, ਕਿਉਂਕਿ ਬੱਚੇ ਨੂੰ ਮਾਂ ਨਾਲੋਂ ਅਲੱਗ ਨਹੀਂ ਕੀਤਾ ਜਾ ਸਕਦਾ। ਕੇਸ ਚੱਲਦਾ ਰਿਹਾ। ਸੈਸ਼ਨ ਕੋਰਟ ਨੇ ਦੋਹਾਂ ਨੂੰ ਸਜ਼ਾਏ ਮੌਤ, ਫਾਂਸੀ ਦਾ ਹੁਕਮ ਸੁਣਾ ਦਿੱਤਾ। ਫਿਰ ਇਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਤਾਂ ਹਾਈ ਕੋਰਟ ਨੇ ਵੀ ਇਹ ਸਜ਼ਾ ਨੂੰ ਬਰਕਰਾਰ ਰੱਖਿਆ। ਜਦੋਂ ਇਹਨਾਂ ਨੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਤਾਂ ਸੁਪਰੀਮ ਕੋਰਟ ਨੇ ਵੀ ਮਾਫੀ ਦੀ ਅਰਜ਼ੀ ਰਿਜੈਕਟ ਕਰ ਦਿੱਤੀ ਅਤੇ ਨਾਲ ਹੀ ਇਹ ਹੁਕਮ ਸੁਣਾ ਦਿੱਤਾ ਕਿ ਇਹਨਾਂ ਨੂੰ ਜਲਦੀ ਫਾਂਸੀ ਦਿੱਤੀ ਜਾਵੇ। ਜਦੋਂ ਡੈਥ ਵਾਰੰਟ ਮੁਰਾਦਾਬਾਦ ਜੇਲ੍ਹ ਵਾਰਡਨ ਕੋਲ ਗਿਆ ਤਾਂ ਉਸ ਉੱਤੇ ਕੋਈ ਤਰੀਕ ਅਤੇ ਸਮਾਂ ਨਹੀਂ ਸੀ ਲਿਖਿਆ ਗਿਆ ਕਿ ਕਦੋਂ ਅਤੇ ਕਿੰਨੇ ਵਜੇ ਕਿੱਥੇ ਫਾਂਸੀ ਦਿੱਤੀ ਜਾਣੀ ਹੈ। ਇਸ ਟੈਕਨੀਕਲ ਮਿਸਟੇਕ ਕਾਰਨ ਉਹਨਾਂ ਨੂੰ ਹੋਰ ਸਮਾਂ ਮਿਲ ਗਿਆ। ਉਸ ਵੇਲੇ ਭਾਰਤ ਦੇ ਰਾਸ਼ਟਰਪਤੀ ਪ੍ਰਣਬ ਮੁਖਰਜੀ ਸਨ। ਜਦੋਂ ਉਹਨਾਂ ਕੋਲ ਇਹ ਅਰਜ਼ੀ ਗਈ ਤਾਂ ਉਹਨਾਂ ਨੇ ਵੀ ਇਹਨਾਂ ਨੂੰ ਮਾਫੀ ਨਾ ਦਿੱਤੀ। ਸ਼ਬਨਮ ਨੇ ਦੁਬਾਰਾ ਸੁਪਰੀਮ ਕੋਰਟ ਵਿੱਚ ਰਿਵਿਊ ਪਟੀਸ਼ਨ ਦਾਖਲ ਕੀਤੀ ਕਿ ਮੇਰਾ ਇੱਕ ਬੇਟਾ ਹੈ, ਸਾਡੇ ਦੋਹਾਂ ਦੇ ਫਾਂਸੀ ਲੱਗ ਜਾਣ ਤੋਂ ਬਾਅਦ ਉਹ ਅਨਾਥ ਹੋ ਜਾਵੇਗਾ, ਇਸ ਕਰਕੇ ਸਾਡੀ ਫਾਂਸੀ ਨੂੰ ਉਮਰ ਕੈਦ ਵਿੱਚ ਤਬਦੀਲ ਕਰ ਦਿੱਤਾ ਜਾਵੇ।
ਸੁਪਰੀਮ ਕੋਰਟ ਇਸ ਅਪੀਲ ਨੂੰ ਵੀ ਰਿਜੈਕਟ ਕਰ ਦਿੰਦਾ ਹੈ। ਜਨਵਰੀ 2020 ਨੂੰ ਉਹਨਾਂ ਦੀ ਆਖਰੀ ਅਪੀਲ ਵੀ ਰੱਦ ਹੋ ਗਈ ਅਤੇ ਉਹਨਾਂ ਦੀ ਮੌਤ ਦੀ ਸਜ਼ਾ ਬਰਕਰਾਰ ਰੱਖੀ ਗਈ। ਇਹ ਉਹਨਾਂ ਦੇ ਕੇਸ ਦੀ ਆਖਰੀ ਅਪਡੇਟ ਸੀ। ਹੁਣ ਕਿਸੇ ਵੇਲੇ ਵੀ ਜੱਜ ਸਹਿਬਾਨ ਬਲੈਕ ਵਾਰੰਟ ਜਾਰੀ ਕਰ ਸਕਦੇ ਹਨ ਅਤੇ ਉਹਨਾਂ ਦੋਹਾਂ ਨੂੰ ਮੁਰਾਦਾਬਾਦ ਜੇਲ੍ਹ ਵਿੱਚ ਫਾਂਸੀ ਲੱਗ ਜਾਵੇਗੀ। ਸ਼ਬਨਮ ਅਤੇ ਸਲੀਮ ਦੇ ਬੇਟੇ ਨੂੰ ਉਹਨਾਂ ਦੇ ਇੱਕ ਦੋਸਤ ਨੇ ਗੋਦ ਲੈ ਲਿਆ ਹੈ। ਉਹਨਾਂ ਦਾ ਕਹਿਣਾ ਸੀ ਕਿ ਇਸ ਬੱਚੇ ਦਾ ਕੋਈ ਗੁਨਾਹ ਨਹੀਂ ਹੈ, ਜਿਨ੍ਹਾਂ ਦਾ ਗੁਨਾਹ ਸੀ ਉਹ ਸਜ਼ਾ ਭੁਗਤ ਰਹੇ ਹਨ। ਅਖੀਰ ਵਿੱਚ ਮੈਂ ਇਹੀ ਕਹਾਂਗਾ ਕਿ ਇੱਕ ਕਿਸੇ ਦਾ ਵੀ ਗਲਤ ਫੈਸਲਾ ਉਸ ਨੂੰ ਕਿੱਥੇ ਤੋਂ ਕਿੱਥੇ ਲੈ ਜਾਂਦਾ ਹੈ, ਇਸ ਕਹਾਣੀ ਵਿੱਚ ਆਪਾਂ ਸਮਝ ਸਕਦੇ ਹਾਂ। ਇਸ ਤੋਂ ਵਧੀਆ ਸਮਝਣ ਲਈ ਹੋਰ ਕੋਈ ਕਹਾਣੀ ਨਹੀਂ ਹੈ ਕਿ ਸਾਡਾ ਇੱਕ ਗਲਤ ਡਿਸੀਜਨ ਕਿੰਨੇ ਜਾਣਿਆਂ ਦਾ ਨੁਕਸਾਨ ਕਰ ਸਕਦਾ ਹੈ ਅਤੇ ਖੁਦ ਸਾਡੀ ਜ਼ਿੰਦਗੀ ਨੂੰ ਕਿਸ ਹੱਦ ਤੱਕ ਬਰਬਾਦ ਕਰ ਸਕਦਾ ਹੈ। ਧੰਨਵਾਦ।